ਹੇਮਕੁੰਟ ਸਾਹਿਬ ਯਾਤਰਾ ਕਰਦੇ ਸਮੇਂ ਇਹ ਬਾਬਾ ਜੀ ਮਿਲੇ ਸਾਨੂੰ। ਇਹ ਪੰਜ ਤਖਤਾਂ ਦੀ ਪੈਦਲ ਯਾਤਰਾ ਕਰ ਰਹੇ ਨੇ ਤੇ ਬਾਬਾ ਜੀ ਨਾਲ ਗੱਲਬਾਤ ਕਰਦੇ ਆਂਗੇ। ਬਾਬਾ ਜੀ, ਕੀ ਨਾਮ ਆ ਤੁਹਾਡਾ?
ਹਰਮਿੰਦਰ ਸਿੰਘ।
ਬਾਬਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਲੁਧਿਆਣਾ ਜ਼ਿਲ੍ਹਾ ਪੈਲ ਪਿੰਡ ਤੋਂ, ਹਾਲ ਵਾਸੀ ਭਮੱਦੀ।
ਅੱਛਾ ਜੀ।
ਇਹ ਯਾਤਰਾ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤੀ ਹੈ।
ਠੀਕ ਆ ਮਹਾਰਾਜ ਜੀ।
ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਲਖਨੌਰ ਸਾਹਿਬ, ਦਸਮ ਪਾਤਸ਼ਾਹ ਦੇ ਨਾਨਕੇ ਪਿੰਡ ਹੁੰਦਾ ਹੋਇਆ। ਫਿਰ ਮੈਂ ਹੇਮਕੁੰਟ ਸਾਹਿਬ ਲਈ, ਹੇਮਕੁੰਟ ਸਾਹਿਬ ਤੋਂ ਫਿਰ ਮੈਂ ਨਾਨਕ ਮੱਤੇ ਜਾਊਂਗਾ।
ਅੱਗੇ ਕਿੱਥੇ ਜਾਣਾ ਹੇਮਕੁੰਟ ਸਾਹਿਬ?
ਨਾਨਕ ਮੱਤੇ।
ਨਾਨਕ ਮੱਤੇ।
ਨਾਨਕ ਮੱਤੇ ਤੋਂ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਕਲਕੱਤਾ, ਕਲਕੱਤੇ ਤੋਂ ਜਗਨਨਾਥਪੁਰੀ, ਜਗਨਨਾਥਪੁਰੀ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ।
ਹਜ਼ੂਰ ਸਾਹਿਬ।
ਹਜ਼ੂਰ ਸਾਹਿਬ ਜਾਣਾ ਬਾਬਾ।
ਠੀਕ ਆ। ਤੇ ਬਾਬਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਘਰੋਂ ਤੁਰਿਆਂ ਨੂੰ?
ਮੈਨੂੰ 81 ਦਿਨ ਹੋ ਗਏ।
81 ਦਿਨ ਹੋ ਗਏ ਜੀ। ਤੇ ਹੋਰ ਕਿੰਨਾ ਟਾਈਮ ਲੱਗਣਾ ਜੀ?
ਇਹ ਕੋਈ ਪਤਾ ਨਹੀਂ ਜੀ, ਖੁੱਲ੍ਹਾ ਟਾਈਮ ਆ, ਸਾਲ ਦੇ ਕਰੀਬ ਲੱਗ ਜਾਂਦਾ। ਸੱਤਵੀਂ ਯਾਤਰਾ ਤੇ 318 ਦਿਨ ਚ ਮੈਂ ਪਹੁੰਚਿਆ ਸੀ।
ਠੀਕ ਆ ਮਹਾਰਾਜ ਜੀ।
ਸਾਹਿਬ, ਧੂਬਰੀ ਸਾਹਿਬ ਅਸਾਮ ਹੋ ਗਿਆ, ਉੱਥੋਂ ਫਿਰ ਬੰਗਾਲ 'ਚ ਗੁਰਦੁਆਰਾ ਕੁੜੀ ਤੋਂ ਮੁੰਡਾ ਬਣਾਇਆ, ਉੱਥੇ ਗਿਆ ਸੀ। ਉਹ ਦਰਸ਼ਨ ਕਰਦੇ ਫਿਰ ਹਜ਼ੂਰ ਸਾਹਿਬ 318 ਦਿਨਾਂ 'ਚ ਪਹੁੰਚਿਆ।
ਠੀਕ ਆ ਬਾਬਾ ਜੀ।
ਇਹ ਬਹੁਤ ਮੇਰੀ ਬਹੁਤ ਅੱਠਵੀਂ ਯਾਤਰਾ।
ਇਹ ਅੱਠਵੀਂ ਯਾਤਰਾ ਜੀ?
ਇਹ ਅੱਠਵੀਂ ਯਾਤਰਾ।
ਬਾਬਾ ਮਿਹਰ ਕਰੇ ਜੀ, ਤੰਦਰੁਸਤੀਆਂ ਦੇਵੇ ਜੀ।